ਕਰ ਰਹੇ ਹਾਂ। ਮਹਾਰਾਜ ਕਹਿਣ ਲੱਗੇ, ਮਤ ਜਾਣੋ ਜਗ ਜੀਵੰਦਾ ਦੂਜੇ ਭਾਏ ਮੋਇ ਆਸ। ਜਿਹਨੇ ਰੱਬ ਭੁਲਾ ਲਿਆ ਉਹ ਆਤਮਿਕ ਮੌਤੇ ਮਰ ਗਿਆ, ਉਹਦੀ ਆਤਮਿਕ ਮੌਤ ਹੋ ਗਈ। ਤੇ ਆਪ ਜੀ ਇਹ ਅੰਮ੍ਰਿਤ ਬਚਨ ਸੋਦਰ ਦੀ ਬਾਣੀ ਵਿੱਚ ਪੜ੍ਹਦੇ ਹੋ, ਆਖਾਂ ਜੀਵਾਂ ਵਿਸਰੈ ਮਰ ਜਾਊਂ, ਮਾਲਕ ਤੇਰੇ ਨਾਮ ਲੈਣ ਦੇ ਨਾਲ ਹੀ ਮੇਰਾ ਆਤਮਿਕ ਜੀਵਨ ਹੈ, ਮੇਰੇ ਅੰਦਰ ਅਡੋਲਤਾ ਬਣੀ ਰਹਿੰਦੀ ਹੈ। ਤੇਰੇ ਨਾਮ ਦੇ ਨਾਲੋਂ ਟੁੱਟ ਕੇ ਮੇਰੇ ਜੀਵਨ ਦੀ ਅਡੋਲਤਾ ਖਤਮ ਹੋ ਜਾਂਦੀ ਹੈ। ਦਿਨ ਦੇ ਵਿੱਚ ਪਤਾ ਨਹੀਂ ਮੈਂ ਕਿੰਨੀ ਵਾਰੀ ਜੰਮਦਾ, ਫਿਰ ਕਿੰਨੀ ਵਾਰੀ ਮੈਂ ਮਰਦਾ। ਜਿਨੀ ਗੁਰਮੁਖ ਨਾਮ ਨਾ ਚੇਤਿਓ ਸੇ ਬਹਿਨ ਨਾ ਮਿਲਨੀ ਪਾਸ। ਮਹਾਰਾਜ ਕਹਿਣ ਲੱਗੇ, ਮਾਲਕ ਦੇ ਕੋਲ ਉਹਨਾਂ ਨੂੰ ਬੈਠਣ ਦਾ ਸੁਭਾਗ ਪ੍ਰਾਪਤ ਨਹੀਂ ਹੁੰਦਾ ਜਿਹੜੇ ਗੁਰੂ ਦੇ ਦੁਆਰਾ ਨਾਮ ਨਹੀਂ ਚੇਤਦੇ, ਗੁਰੂ ਦੇ ਦੁਆਰਾ ਨਾਮ ਨਹੀਂ ਅਰਾਧਦੇ। ਦੇਖੋ, ਨਾਮ ਅਰਾਧਨ ਵਾਲੇ ਤਾਂ ਬਥੇਰੇ ਨੇ, ਗਿਣਤੀ ਬਹੁਤ ਵੱਡੀ ਹੈ ਨਾਮ ਅਰਾਧਨ ਵਾਲਿਆਂ ਦੀ। ਪਰ ਮਹਾਰਾਜ ਇਹ ਗੱਲ ਸਮਝਾਉਂਦੇ ਨੇ, ਭਲਿਓ ਵੀ ਨਿਰੇ ਚਿੰਨ੍ਹ ਧਾਰਨ ਕਰ ਲੈਣੇ। ਬਥੇਰੇ ਲੋਕ ਸੀ ਜਿਨ੍ਹਾਂ ਨੇ ਕੱਪੜੇ ਤਾਂ ਪਾ ਲਏ, ਜਿਨ੍ਹਾਂ ਨੇ ਚਿੰਨ੍ਹ ਤਾਂ ਧਾਰਨ ਕਰ ਲਏ, ਜਿਨ੍ਹਾਂ ਨੇ ਥਾਂ ਟਿਕਾਣੇ ਤਾਂ ਬਣਾ ਲਏ, ਜਿਨ੍ਹਾਂ ਨੇ ਚੇਲੇ ਚਾਟੜੇ ਤਾਂ ਰੱਖ ਲਏ, ਪਰ ਮਹਾਰਾਜ ਆਖਦੇ ਨੇ ਇਹ ਕੀ ਹੈ? ਇਹ ਸਭ ਬਾਹਰੀ ਦਿਖਾਵਾ ਹੈ, ਇਹ ਸਭ ਬਾਹਰੀ ਦਿਖਾਵਾ ਹੈ। ਅੰਦਰੋਂ ਤਾਂ ਮਾਲਕ ਦੇ ਨਾਲ ਕੋਈ ਸਾਂਝ ਨਹੀਂ ਬਣੀ, ਮਾਲਕ ਦੇ ਨਾਲ ਕੋਈ ਪਿਆਰ ਨਹੀਂ ਬਣਿਆ। ਜਿੰਨੀ ਵੀ ਸਾਂਝ ਹੈ ਇਹ ਬਾਹਰੀ ਤੌਰ ਤੇ ਸਾਂਝ ਹੈ, ਇੱਕ ਵਿਹਾਰਕ ਸਾਂਝ ਹੈ। ਆਪਾਂ ਗੁਰੂ ਘਰ ਵੀ ਆਉਂਦੇ ਹਾਂ ਤੇ ਆਪਾਂ ਮਹਾਰਾਜ ਨੂੰ ਇਹ ਕਹਿੰਦੇ ਹਾਂ ਵੀ ਮਹਾਰਾਜ ਜੀ ਵੀ ਮੈਂ ਨਿਤਨੇਮ ਕਰਦਾ, ਤੁਸੀਂ ਮੇਰਾ ਆਹ ਕੰਮ ਕਰ ਦਿਓ। ਮੈਂ ਪਾਠ ਕਰਦਾ, ਮਹਾਰਾਜ ਜੀ ਤੁਸੀਂ ਮੇਰਾ ਆਹ ਕਾਰਜ ਕਰ ਦਿਓ। ਮਹਾਰਾਜ ਜੀ ਮੈਂ ਸੇਵਾ ਕਰਦਾ, ਤੁਸੀਂ ਆਹ ਬਖਸ਼ਿਸ਼ ਮੇਰੇ ਤੇ ਕਰ ਦਿਓ। ਇਹ ਗੱਲ ਵੱਖਰੀ ਹੈ ਵੀ ਗੁਰੂ ਬਖਸ਼ਾਂਦ ਹੈ, ਸਭ ਰਹਿਮਤਾਂ ਕਰਦਾ ਹੈ, ਸਭ ਕਿਰਪਾ ਕਰਦਾ ਹੈ, ਪਰ ਮਹਾਰਾਜ ਆਖਦੇ ਨੇ ਭਲਿਆ ਤੂੰ ਤਾਂ ਵਿਹਾਰ ਹੀ ਕਰਦਾ ਨਾ ਗੁਰੂ ਨਾਲ, ਤੂੰ ਗੁਰੂ ਨੂੰ ਪਿਆਰ ਥੋੜਾ ਕਰਦਾ, ਤੂੰ ਗੁਰੂ ਨਾਲ ਵਿਹਾਰ ਕਰਨ ਆਉਂਦਾ, ਤੂੰ ਗੁਰੂ ਨਾਲ ਵਪਾਰ ਕਰਨ ਆਉਂਦਾ, ਤੂੰ ਗੁਰੂ ਨੂੰ ਪਿਆਰ ਨਹੀਂ ਕਰਦਾ। ਜੇ ਗੁਰੂ ਨਾਲ ਪਿਆਰ ਹੋਵੇ ਤੇ ਮਹਾਰਾਜ ਆਖਦੇ ਨੇ ਸਭ ਕੁਝ ਤੇਰਾ ਹੀ ਹੈ। ਗੁਰੂ ਨੇ ਕਿਹਨੂੰ ਦੇਣਾ? ਮਾਂ ਪਿਓ ਕਿਹਨੂੰ ਦਿੰਦੇ ਨੇ? ਆਪਦੇ ਬੱਚਿਆਂ ਨੂੰ ਹੀ ਦਿੰਦੇ ਨੇ। ਤੇ ਮਹਾਰਾਜ ਆਖਦੇ ਨੇ ਗੁਰੂ ਨੇ ਕਿਹਨੂੰ ਦੇਣਾ? ਤੈਨੂੰ ਹੀ ਦੇਣਾ। ਕਲਗੀਧਰ ਦਸ਼ਮੇਸ਼ ਪਿਤਾ ਨੇ ਸਭ ਕੁਝ ਆਪਣੇ ਸਿੱਖਾਂ ਤੋਂ ਲੁਟਾ ਦਿੱਤਾ।